ਮਹਿੰਦਰਾ।
ਮਹਿੰਦਰਾ 475 DI tractor ਆ।
DI। ਠੀਕ ਹੈ ਜੀ।
ਟਰੈਕਟਰ ਸੋਹਣਾ ਵੀਰੇ, ਬਾਡੀ ਲਾਈਨ ਦਾ ਵੀ, ਇੰਜਨ ਗੇਅਰ ਦਾ ਵੀ ਪੂਰਾ ਨਵਾਂ ਹੀ ਆ।
ਠੀਕ ਹੈ।
ਡਿਮਾਂਡ ਇਹਦੀ 1.5 ਲੱਖ ਰੁਪਈਆ ਵੀਰੇ।
1.5 ਲੱਖ ਦਾ ਡਿਮਾਂਡ ਕਰਦੇ ਜੀ?
ਹਾਂਜੀ।
ਕਿੰਨੇ ਕੁ ਦਾ ਛੱਡੋ?
1 ਲੱਖ ਤੇ 35,000 ਦਾ ਟਰੈਕਟਰ ਦੇਵਾਂਗੇ ਵੀਰੇ।
ਫਾਰਮ ਟਰੈਕ ਹੈਗਾ ਜੀ 60 ਵਾਲਾ।
60 ਵਾਲਾ ਵੀਰੇ, ਡਬਲ ਕਲੱਚ ਆ।
ਹਾਂਜੀ।
97 ਮਾਡਲ ਆ।
ਠੀਕ ਆ ਜੀ।
ਡਿਮਾਂਡ 1.67 ਆ ਵੀਰੇ।
1 ਲੱਖ 67,000 ਡਿਮਾਂਡ ਆ ਜੀ।
ਹਾਂਜੀ।
ਕਿੰਨੇ ਕੁ ਦਾ ਕਰ ਦੋਗੇ?
ਮੌਕੇ ਤੇ ਵੀਰੇ ਟਰੈਕਟਰ ਹੋਊਗਾ 1.5 ਲੱਖ ਦਾ ਜੀ।
1.5 ਲੱਖ ਦਾ ਜੀ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਮੇਰਿਆਂ ਨੂੰ। ਆਪਾਂ ਪਹੁੰਚੇ ਜੀ ਮੋਗੇ ਟਰੈਕਟਰ ਮੰਡੀ ਤੇ, ਬਾਈ ਜੰਟੇ ਨਾਲ ਕਰਾਉਣਾ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ ਜੀ? ਬਹੁਤ ਵਧੀਆ ਬਾਈ।
ਸੁਣਾਓ।
ਤੁਸੀਂ ਆਪਣੇ ਦੱਸੋ, ਠੀਕ ਠਾਕ ਨੇ?
ਹਾਂਜੀ, ਵਧੀਆ। ਤੇ ਪਿੰਡ ਕਿਹੜਾ ਜੀ ਆਪਣਾ?
ਪਿੰਡ ਆਪਣਾ ਲਵਾਰਾ ਜੀ, ਮੋਗੇ ਦੇ ਨਾਲ ਇੱਥੋਂ 4 ਕਿਲੋਮੀਟਰ ਤੇ ਵੀਰੇ, ਬਾਬੇ ਦਾਮੂ ਸ਼ਾਹ ਵਾਲਾ ਪਿੰਡ ਆ ਲਵਾਰਾ।
ਠੀਕ ਆ ਜੀ।
ਹਾਂਜੀ।
ਤੇ ਟਰੈਕਟਰ ਕਿੰਨੇ ਕੁ ਹੁੰਦੇ ਜੀ?
ਟਰੈਕਟਰ ਆਪਣੇ ਕੋਲ 7, 8, 6 ਇੰਨੇ ਤਾਂ ਹੁੰਦੇ ਹੀ ਆ ਵੀਰੇ, 6-7 ਟਰੈਕਟਰ ਨਾਰਮਲ ਆ।
ਠੀਕ ਆ ਜੀ।
ਹਾਂਜੀ।
ਅੱਜ ਮੰਡੀ ਤੇ ਕਿੰਨੇ ਲੈ ਕੇ ਆਏ ਜੀ?
ਮੰਡੀ ਤੇ ਆਪਾਂ ਲਿਆਏ ਸੀਗੇ ਟਰੈਕਟਰ 6।
ਹਾਂਜੀ।
ਜਿਹਦੇ ਵਿੱਚ ਦੋ ਟਰੈਕਟਰ ਸੇਲ ਆ ਅੱਜ।
ਠੀਕ ਆ ਜੀ।
ਹਾਂਜੀ, ਪੰਜ ਕੁ ਨਗ ਹਜੇ ਵੀ ਖੜੇ ਆ ਪੂਰੇ।
ਠੀਕ ਆ ਜੀ।
ਚਾਰ ਪੰਜ ਨਗ ਹੈਗੇ ਆ।
ਤੇ ਸਭ ਤੋਂ ਪਹਿਲਾਂ ਟਰੈਕਟਰਾਂ ਬਾਰੇ ਕਰਦੇ ਹਾਂ ਗੱਲਬਾਤ ਜੀ। ਫਾਰਮ ਟਰੈਕ ਹੈਗਾ ਜੀ 60 ਵਾਲਾ।
60 ਵਾਲਾ ਵੀਰੇ, ਡਬਲ ਕਲੱਚ ਆ।
ਹਾਂਜੀ।
97 ਮਾਡਲ ਆ।
ਠੀਕ ਆ ਜੀ।
ਟਾਇਰ ਮਗਰਲੇ 45 ਪੈਸੇ ਆ, ਮੂਹਰਲੇ ਹੈਗੇ 70 80 ਪੈਸੇ।
ਠੀਕ ਆ ਜੀ।
ਬਾਕੀ ਬਾਡੀ ਲਾਈਨ ਦਾ ਰੀਜਨਲ ਆ, ਇੰਜਨ ਗੇਅਰ ਦਾ ਚੰਗਾ ਟਰੈਕਟਰ।
ਮਰਾੜ ਮਰੂੜ ਨਾਲ ਦੀ?
ਨਾਲ ਦੇ ਵੀਰੇ, ਸਾਰਾ ਕੁਝ ਨਾਲ ਦਾ ਹੀ ਆ।
ਪੰਜਾਬ ਨੰਬਰ ਹੈ ਜੀ?
ਨੰਬਰ ਪੰਜਾਬ ਆ ਜੀ।
PB 3 Bathinda.
PB 3 ਬਠਿੰਡੇ ਨੰਬਰ ਆ ਜੀ।
ਠੀਕ ਆ ਜੀ। ਤੇ ਮਾਡਲ 97, ਡਿਮਾਂਡ ਜੀ?
ਡਿਮਾਂਡ 1.67 ਆ ਵੀਰੇ।
1 ਲੱਖ 67,000 ਡਿਮਾਂਡ ਆ ਜੀ।
ਹਾਂਜੀ।
ਕਿੰਨੇ ਕੁ ਦਾ ਕਰ ਦੋਗੇ?
ਮੌਕੇ ਤੇ ਵੀਰੇ ਟਰੈਕਟਰ ਹੋਊਗਾ 1.5 ਲੱਖ ਦਾ ਜੀ।
1.5 ਲੱਖ ਦਾ ਜੀ।
ਹਾਂਜੀ, 15,000 ਛੂਟ ਨਾਲ ਹੋ ਜਾਊਗਾ।
ਠੀਕ ਆ ਬਾਈ ਜੀ। ਅੱਗੇ ਜੀ?
ਅੱਗੇ 855 2001 ਮਾਡਲ ਵੀਰੇ।
ਅੱਗੇ ਹੈਗਾ ਜੀ ਸਵਰਾਜ 855 ਡਬਲ ਸਟਾਰ।
ਹਾਂਜੀ।
ਇਹ ਹੈਗਾ ਜੀ ਡੀਲਕਸ ਮਾਡਲ ਚ ਗੋਲ ਹਾਂਡੀ ਵਾਲਾ।
ਗੋਲ ਹਾਂਡੀ ਵਾਲਾ ਜੀ।
ਠੀਕ ਹੈ ਜੀ।
ਜਗਰਾਉਂ ਦਾ ਨੰਬਰ ਆ।
ਹਾਂਜੀ।
PB 25।
ਠੀਕ ਆ ਜੀ।
ਟਰੈਕਟਰ ਇੰਜਨ ਗੇਅਰ ਦਾ ਪੂਰਾ ਚੰਗਾ ਜੀ।
ਤੇ ਟਾਇਰਾਂ ਦੀ ਜੇ ਕਰੀਏ?
ਟਾਇਰ ਮਗਰਲੇ ਵੀ ਅੱਧੇ ਆ, ਮੂਹਰਲੇ ਵੀ ਅੱਧਿਆਂ ਚ ਹੀ ਆ ਜੀ।
ਠੀਕ ਆ ਜੀ।
ਬਾਕੀ ਰੀਜਨਲ ਟਰੈਕਟਰ।
ਨਾਲ ਦੀ ਹੈ ਮਗਰਾੜ ਮਰੂੜ ਦੀ?
ਹਾਂਜੀ ਹਾਂ, ਨਾਲ ਦੇ ਵੀਰੇ।
ਠੀਕ ਹੈ ਜੀ। ਤੇ ਓਰੀਜਨਲ ਹੀ ਹੋਵੇ ਤਾਂ ਬੋਡੀ?
ਰੀਜਨਲ ਵੀਰ ਜੀ, ਰੀਜਨਲ।
ਕੀ ਡਿਮਾਂਡ ਕਰਦੇ ਇਹਦੀ?
ਡਿਮਾਂਡ ਹੈਗੀ 2,38,000 ਰੁਪਿਆ।
2,38,000 ਡਿਮਾਂਡ।
ਹਾਂਜੀ। ਟਰੈਕਟਰ ਮੌਕੇ ਤੇ ਵੀਰੇ ਦੇਵਾਂਗੇ, 2.20 ਦਾ ਦੇ ਦਾਂਗੇ ਯਾਰ।
2,20,000 ਦਾ ਮਿਲ ਜੂ?
ਮਿਲ ਜੂਗਾ ਜੀ।
ਠੀਕ ਹੈ ਜੀ। ਅੱਗੇ ਜੀ?
ਅੱਗੇ ਸੋਨਾਲੀਕਾ ਵੀਰੇ 35 ਵਾਲਾ।
ਅੱਗੇ 35 ਵਾਲਾ ਆ ਗਿਆ ਜੀ ਸੋਨਾਲੀਕਾ।
ਹਾਂਜੀ।
ਇਹ ਸਾਈਡ ਗੇਅਰ ਦੇ ਵਿੱਚ ਆ ਗਿਆ।
ਸਾਈਡ ਗੇਅਰ ਆ ਵੀਰੇ, ਟਰੈਕਟਰ 2007 ਮਾਡਲ ਆ।
ਹਾਂਜੀ।
ਟਰੈਕਟਰ ਜੋੜ ਤੱਕ ਵੀ ਨਹੀਂ ਖੁੱਲਿਆ, ਦੇਖੋ ਕਿੰਨਾ ਸੋਹਣਾ ਨਵਾਂ ਪਿਆ ਟਰੈਕਟਰ ਪੂਰਾ।
ਠੀਕ ਹੈ ਜੀ। ਗਾਰੰਟੀ ਹੈ ਬਈ?
ਹਾਂ ਵੀਰੇ, ਇੰਜਨ ਗੇਅਰ ਦੀ ਗਾਰੰਟੀ ਆ, ਚਲਾ ਕੇ ਅਗਲਾ ਵੇਖੇ ਸਹੀ, ਕਾਰ ਵਾਂਗੂ ਚੱਲਦਾ ਟਰੈਕਟਰ।
ਠੀਕ ਹੈ ਜੀ। ਟਾਇਰਾਂ ਦੀ ਇਹ ਗੱਲ?
ਟਾਇਰ ਵੀਰੇ ਮਗਰ ਤਾਂ ਹੈਗੇ ਆ 45 ਕੁ ਪੈਸੇ।
13 ਵਾਲੇ?
13 ਵਾਲੇ, ਮੂਹਰਲੇ ਨਵੇਂ ਆ ਜੀ।
ਫਰੰਟ ਵਾਲੇ ਬਿਲਕੁਲ।
ਬਾਕੀ ਜੋੜ ਜਾੜ ਨਹੀਂ ਟਰੈਕਟਰ ਦਾ ਖੁੱਲਾ, ਸਾਰਾ ਹਜੇ ਟਰੈਕਟਰ ਉਵੇਂ ਹੀ ਆ।
ਠੀਕ ਹੈ ਜੀ।
ਥੱਲੇ ਬਾਡੀ ਲਾਈਨ ਦਾ ਰੰਗ ਦੇਖੋ, ਪੂਰਾ ਹੀ ਪਿਆ ਵੀਰੇ।
ਠੀਕ ਹੈ ਜੀ।
ਬਾਕੀ ਸ਼ੋ ਛੱਪੇ ਦਾ ਪੂਰਾ ਸੋਹਣਾ ਟਰੈਕਟਰ।
ਹਾਂਜੀ।
ਤੇ ਕਾਗਜ਼ਾਂ ਪੱਤਰਾਂ ਦੀ ਗਾਰੰਟੀ ਹੋਵੇ?
ਪੰਜਾਬ ਨੰਬਰ ਵੀਰੇ, ਆਪਣੇ ਕੋਲ ਸਾਰੇ ਟਰੈਕਟਰ ਹੀ ਪੰਜਾਬ ਨੰਬਰ ਹੁੰਦਾ।
ਠੀਕ ਹੈ ਜੀ। ਇਹਦੀ ਡਿਮਾਂਡ ਦੀ ਗੱਲਬਾਤ ਕਰੀਏ ਜੀ।
ਡਿਮਾਂਡ ਵੀਰੇ ਇਹਦੀ ਹੈਗੀ ਆ 1 ਲੱਖ ਤੇ 85,000 ਮੰਡੀ ਦੀ।
ਹਾਂਜੀ, ਕਿੰਨੇ ਦਾ ਛੱਡੋਗੇ ਜੀ ਇਹ?
70,000 ਦਾ ਟਰੈਕਟਰ ਛੱਡਾਂਗੇ, 1 ਲੱਖ 70,000 ਦਾ ਨੈਟ ਵੀਰੇ।
1,70,000।
ਹਾਂਜੀ, 15,000 ਦੀ ਛੋਟ ਛੱਡ ਦਾਂਗੇ ਇਹ 'ਚੋਂ।
ਠੀਕ ਹੈ ਜੀ। ਅੱਗੇ ਜੀ?
ਅੱਗੇ ਹੈਗਾ 475।
ਅੱਗੇ ਆ ਗਿਆ ਜੀ ਮਹਿੰਦਰਾ 475 ਡੀ ਹੈ ਜੀ।
ਮਹਿੰਦਰਾ 475 ਆ ਜੀ, DI tractor ਆ।
ਠੀਕ ਹੈ ਜੀ।
ਟਰੈਕਟਰ ਸੋਹਣਾ ਵੀਰੇ, ਬਾਡੀ ਲਾਈਨ ਦਾ ਵੀ, ਇੰਜਨ ਗੇਅਰ ਦਾ ਵੀ ਪੂਰਾ ਨਵਾਂ ਹੀ ਆ।
ਠੀਕ ਹੈ ਜੀ, ਇਹ ਵੀ ਪੰਜਾਬ ਨੰਬਰ ਜੀ।
ਪੰਜਾਬ ਜੀ, ਸਾਰੇ ਪੰਜਾਬ ਨੰਬਰ ਹੀ ਹੁੰਦੇ ਵੀਰੇ ਟਰੈਕਟਰ, ਨੰਬਰ ਹੀ ਪੰਜਾਬ ਸਾਰਾ ਟਰੈਕਟਰ।
ਆਪਣੇ ਕੋਲੇ ਪੰਜਾਬ ਨੰਬਰ ਹੀ ਆ ਟਰੈਕਟਰ ਟਾਇਰਾਂ ਦੀ ਇਹ ਗੱਲਬਾਤ ਕਰੀਏ।
ਟਾਇਰ ਮਗਰਲੇ 60 ਪੈਸੇ ਆ ਵੀਰੇ ਪੱਕੇ, ਮੂਹਰਲੇ 60 70 ਪੈਸੇ ਹੈਗੇ ਆ।
ਹਾਂਜੀ, ਠੀਕ ਹੈ ਜੀ।
ਚਲਾਵੇ ਚਲੂਵੇ ਦਾ ਪੂਰਾ ਚੰਗਾ।
ਹਾਂਜੀ, ਮਾਡਲ ਜੀ ਇਹ?
ਮਾਡਲ ਹੈਗਾ 97 ਜੀ।
ਠੀਕ ਹੈ ਜੀ। ਕੀ ਡਿਮਾਂਡ ਕਰਦੇ ਹੋ ਜੀ?
ਡਿਮਾਂਡ ਇਹਦੀ 1.5 ਲੱਖ ਰੁਪਈਆ ਵੀਰੇ।
1.5 ਲੱਖ ਦਾ ਡਿਮਾਂਡ ਕਰਦੇ ਹੋ ਜੀ।
ਹਾਂਜੀ, 1 ਲੱਖ ਤੇ 35,000 ਦਾ ਟਰੈਕਟਰ ਦੇਵਾਂਗੇ ਵੀਰੇ।
ਕਿੰਨੇ ਕੁ ਦਾ ਛੱਡੋਗੇ? 1 ਲੱਖ 35।
475 ਰੀਜਨਲ ਟਰੈਕਟਰ ਆ, ਬਾਡੀ ਲਾਈਨ ਚੈੱਕ ਕਰ ਲਓ, ਮਗਾਡਾ ਮਗੂਡਾਂ ਦਾ ਸਾਰਾ ਸ਼ੋਸ਼ਾ ਦਾ ਰੀਜਨਲ ਆ।
ਹਾਂਜੀ, ਸਾਰਾ ਕੁਝ ਨਾਲ ਦੀ ਆ।
ਹਾਂਜੀ ਹਾਂ, ਵੱਡਾ ਬੰਪਰ ਆ, ਛਤਰੀ ਡੰਡਾ ਫੱਟੀ ਨਾਲ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਅੱਗੇ ਜੀ?
ਅੱਗੇ ਹੈਗਾ ਸੋਨਾਲੀਕਾ 750।
ਅੱਗੇ ਆ ਗਿਆ ਜੀ ਸੋਨਾਲੀਕਾ DI 750 ਦਾ।
ਹਾਂਜੀ,
ਇਹ ਵੀ ਪੰਜਾਬ ਨੰਬਰ 'ਚ ਆ ਗਿਆ ਜੀ ਤੇ ਇਹ ਸੈਂਟਰ ਗੇਅਰ 'ਚ ਆ ਗਿਆ।
ਪੰਜਾਬ ਨੰਬਰ ਆ ਵੀਰੇ, ਸੈਂਟਰ ਗੇਅਰ ਆ। ਟਾਇਰ ਵੀ ਹੈਗੇ ਮਗਰ JK ਦੇ, 45 ਪੈਸੇ ਟਾਇਰ ਆ ਟਰੈਕਟਰ ਦੇ ਪੱਕੇ ਵਾ।
ਹਾਂਜੀ, 14 ਵਾਲੇ ਟਾਇਰ
ਵੈਸੇ ਤਾਂ ਅੱਧੇ ਵੀ ਕਹਿ ਦਈਏ ਅੱਧੇ ਵੀ ਚੱਲਦੇ, ਪਰ 45 ਪੈਸੇ ਕਹਿ ਕੇ ਚੱਲਦੇ ਆ ਆਪਾਂ।
45 ਦਾ ਜੀ ਫਰੰਟ ਵਾਲੇ।
ਹਾਂਜੀ, ਮੂਹਰਲੇ ਟਾਇਰ ਵੀ ਹੈਗੇ 60 ਕੁ ਪੈਸੇ।
ਠੀਕ ਹੈ ਜੀ।
ਵਧੀਆ ਟਾਇਰ ਟੂਰਾਂ ਦਾ ਚੰਗਾ, ਇੰਜਨ ਗੇਅਰ ਦਾ ਫੁੱਲ ਗਾਰੰਟੀ ਹੈ ਵੀਰੇ, ਵਾਹ ਕੇ ਚੈੱਕ ਕਰਕੇ ਲੈ ਕੇ ਜਾਇਓ ਟਰੈਕਟਰ।
ਠੀਕ ਹੈ ਜੀ। ਇਹਦੇ ਵੀ ਮਰਾੜ ਮਰੂੜ ਨਾਲ ਦੀ ਹੈ ਜੀ।
ਨਾਲ ਦੇ ਜੀ, ਨਾਲ ਦੇ।
ਠੀਕ ਹੈ ਜੀ। ਬਾਡੀ ਲਾਈਨ ਦਾ ਵੀ
ਬਾਡੀ ਲਾਈਨ ਤੇ ਰੰਗ ਦੇਖ ਲਓ, ਸ਼ੋਸ਼ਾ ਸੱਪਾ ਪੂਰਾ ਸੋਹਣਾ ਟਰੈਕਟਰ ਪਿਆ ਸਰ, ਪਿਆ ਨੀਲਾ ਨੀਲਾ ਜੀ, ਪੂਰਾ ਚੰਗਾ ਟਰੈਕਟਰ।
ਨੀਲਾ ਨੀਲਾ ਪਿਆ। ਠੀਕ ਹੈ ਜੀ। ਠੀਕ ਹੈ ਬਾਈ ਜੀ। ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ ਵੀਰੇ 1 ਲੱਖ ਤੇ 98,000 ਰੁਪਇਆ।
1,98,000 ਰੁਪਏ ਡਿਮਾਂਡ ਕਰਦੇ ਜੀ।
ਹਾਂਜੀ,
ਛਤਰੀ ਸੁਤਰੀ ਨਵੀਂ ਲੱਗੀ ਹੋਈ ਹੈ, ਦੇਖ ਸਕਦੇ ਹੋ।
ਛਤਰੀ ਛੁਤਰੀ ਨਵੀਂ ਆ, ਬਾਕੀ ਬਾਈ ਮਗਰੋਂ ਮੂਹਰੋਂ ਪੂਰਾ ਸੋਹਣਾ ਟਰੈਕਟਰ ਆ, 6 ਝਰੀ ਡਬਲ ਕਲੱਚ ਆ।
ਠੀਕ ਹੈ ਜੀ, ਡਬਲ ਕਲੱਚ ਵਾਲਾ।
ਹਾਂਜੀ, ਡਬਲ ਕਲੱਚ ਆ ਜੀ।
ਡਿਮਾਂਡ ਇਹਦੀ
ਡਿਮਾਂਡ 1,98,000 ਰੁਪਇਆ ਵੀਰੇ।
1,98,000 ਡਿਮਾਂਡ ਆ, 4 ਮਾਡਲ ਆ। ਡਿਮਾਂਡ ਕਿੰਨੇ ਕੁ ਦਾ ਛੱਡੋਗੇ ਜੀ?
ਮੌਕੇ ਤੇ ਟਰੈਕਟਰ ਦੇਵਾਂਗੇ 180 ਦਾ ਵੀਰੇ, 180 ਦਾ ਦੇ ਦਾਂਗੇ।
1,80,000 ਦਾ ਟਰੈਕਟਰ ਮਿਲ। ਠੀਕ ਹੈ ਜੀ।
ਹਾਂ ਵੀ ਇਹਦੇ ਚੋਂ ਨਹੀਂ ਕੋਈ ਮਾਣ ਤਾਨ ਹੁੰਦਾ।
ਜੇ ਕਿਸੇ ਨੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਹੋਇਆ ਜੀ?
ਟਰੈਕਟਰ ਵੀ ਕੱਟਿਆ ਜਾਊਗਾ ਬਾਈ ਜੀ, ਜਿਹੋ ਜਿਹਾ ਟਰੈਕਟਰ ਹੋਊਗਾ ਉਹ ਜਿਹੇ ਰੇਟ ਨਾਲ ਕੱਟਿਆ ਜਾਊਗਾ।
ਠੀਕ ਹੈ ਜੀ। ਤੇ ਕੰਟੈਕਟ ਨੰਬਰ ਜੀ?
9501356301, 9501356301 ਆ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਐਤਵਾਰ ਆਪਾਂ ਮੋਗਾ ਮੰਡੀ ਹੁੰਨੇ ਆ ਜੀ, ਤੇ ਬਾਕੀ ਦੇ ਟਰੈਕਟਰ ਸਾਰੇ ਘਰੇ ਹੀ ਹੁੰਦੇ ਆ।
ਹਾਂਜੀ,
ਲੁਹਾਰਾ ਸਾਡਾ ਪਿੰਡ ਆ ਜੀ।
ਠੀਕ ਹੈ ਜੀ। ਹਾਂਜੀ, ਠੀਕ ਆ ਬਾਈ ਜੀ, ਧੰਨਵਾਦ ਜੀ।
ਓਕੇ ਬਾਈ ਜੀ, ਧੰਨਵਾਦ ਤੁਹਾਡਾ ਵੀ ਬਾਈ ਜੀ।
ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।